ਲਓ ਵੀ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸ਼ੁਰੂਆਤ ਕਰਦੇ ਆਂ ਦਿਨ ਦੀ ਤੇ ਵਲੌਗ ਦੀ। ਪੁਰਾਣਾ ਵਲੌਗ ਉਰੇ ਐਂਡ ਕੀਤਾ ਤੇ ਨਵਾਂ ਸ਼ੁਰੂ ਕੀਤਾ। ਤੇ ਮੂਹਰੇ ਆਪਣਾ ਚੱਲਿਆ 3630 ਟਰੈਕਟਰ, ਦੱਸਿਆ ਮੈਂ ਤੁਹਾਨੂੰ ਪਿਛਲੇ, ਧਵਾਉਣ ਵਾਸਤੇ ਲੈ ਕੇ ਚੱਲਿਆ ਉਹਨੂੰ, ਜੋਬਨ ਲੈ ਕੇ ਚੱਲਿਆ ਆਪਣਾ ਛੋਟਾ। ਤੇ ਇਹਨੂੰ ਹੁਣ ਇੱਥੋਂ ਕਿੱਲਾ ਪਰ ਧਵਾ ਦੇਣਾ। 56 ਵੀ ਟਰੈਕਟਰ ਵੀ ਆ ਗਿਆ ਸੀ, ਉਹਨੂੰ ਵੀ ਧਵਾਵਾਂਗੇ। ਥੋੜਾ ਜਿਹਾ ਕਲੱਚ ਗੇਅਰ ਹਲੇ ਵੀ ਆਵਾਜ਼ ਕਰਦਾ ਉਹਦਾ। ਅੱਜ ਦੁਬਾਰਾ ਸੱਦੇ ਨੇ, ਉੱਥੇ ਕੀਤੀ ਨਹੀਂ ਏਜੰਸੀ 'ਚ ਉਹਨੇ ਆਵਾਜ਼। ਰਾਹ 'ਚ ਚੱਲ ਕੇ ਆ ਕੇ ਥੋੜਾ ਐਵੇਂ ਆਪਾਂ ਅੱਗੇ ਨਾਲੋਂ ਫਰਕ ਆ, ਪਰ ਥੋੜੀ ਜਿਹੀ ਆਵਾਜ਼ ਕਰਦੇ ਆ ਗੇਅਰ। ਤੇ ਜਦ ਬੈਕ ਗੇਅਰ ਪਾਉਂਦੇ ਆ ਤਾਂ ਬਹੁਤ ਜ਼ਿਆਦਾ ਕਰਦਾ। ਉਹ ਫੇਰ ਆਉਣਗੇ ਬੰਦੇ, ਦਿਖਾਵਾਂਗੇ। ਪਤਾ ਨਹੀਂ ਕੀ ਚੱਕਰ ਆ ਯਾਰ ਨਵੇਂ ਟਰੈਕਟਰ ਨੂੰ ਹੀ। ਤੇ ਇਹਨੂੰ ਲੈ ਕੇ ਚੱਲੇ ਆ, ਇਹਨੂੰ ਧਵਾ ਕੇ ਨਾਲ ਹੀ 56 ਵੀ ਧਵਾਵਾਂਗੇ। ਮੈਂ ਗੱਡੀ 'ਚ, ਆਪਾਂ ਚੱਲੇ ਆ ਬਟਾਰੀ ਨੂੰ, ਹਨਾ ਵੀ? ਤੇ ਅਸੀਂ ਚੱਲੇ ਆ ਬਟਾਰੀ, ਮੋਟਰ ਦਾ ਆਟੋਮੈਟਿਕ ਲਾ ਕੇ ਆਉਣਾ। ਚਾਬੀ ਲੈ ਆਇਆ ਸੀ ਮੈਂ ਘਰੋਂ, ਉਹ ਪਈ ਆ। ਤੇ ਜਦ ਨੂੰ ਇਹ ਧਵਾ ਲੂਗਾ, ਫਿਰ ਇਹਨੂੰ ਚੱਕ ਕੇ ਘਰੋਂ 56 ਵੀ ਲੈ ਜਾਵਾਂਗੇ। 5500 ਵੀ ਧਵਾਉਣਾ, 3600 ਵੀ ਧਵਾਉਣਾ ਤੇ ਮੈਸੀ ਵੀ ਧਵਾਉਣਾ। ਅਰਜਨ ਆਪਾਂ ਪਨੀਰੀ ਵਾਲਿਆਂ ਦਾ ਕੱਦੂ ਕਰਕੇ ਤੇ ਪੱਠੇ ਵਾਲਿਆਂ ਦਾ ਕਰਕੇ ਉਦੋਂ ਬਾਅਦ ਚ ਅਰਜਨ ਧਵਾ ਦੇਣਾ। ਰੂਟਾਵੇਟਰ ਮਾਸ਼ੀ ਉਹਦਾ ਧੋਤਾ ਸੀਗਾ ਤੇ ਇੱਕ ਤਾਂ ਆਪਣਾ ਲਿਬੜਿਆ ਹੀ ਨਹੀਂ ਸੀਗਾ ਤੇ ਇੱਕ ਜਿਹੜਾ ਅਰਜਨ ਮਗਰ ਪਾਇਆ ਹੋਇਆ ਉਹਨੂੰ ਧੋ ਦਾਂਗੇ ਇਕੱਠਾ ਹੀ ਜਦ ਅਰਜਨ ਟਰੈਕਟਰ ਧੋਵਾਂਗੇ। ਤੇ ਚੱਲਦੇ ਆਂ ਬਟਾਰੀ ਨੂੰ। ਤੇ ਜਾਂਦਾ 3630 ਆਪਣਾ। ਇਹਨੂੰ ਲਵਾਉਣਾ ਪੈਣਾ ਜੱਗੇ ਬੌਸ ਤੋਂ ਹੱਥ, ਹਨਾ? ਲਵਾ ਦਈਏ ਹੱਥ? ਫਿਰ ਕਿਵੇਂ ਕਰੂ ਇਹ? ਮਾਰੂ ਛਾਲਾਂ ਫੁੱਲ?
ਸਾਡੇ ਵਾਲਾ ਵੀ ਮਾਰਦਾ ਹੀ ਆ।
ਹਾਂ, ਜਿਹੜਾ ਆਪਾਂ ਉਦਣੇ 3630 ਲੈ ਕੇ ਆਏ ਸੀ, ਮੈਂ ਦੱਸਿਆ ਇਹਨਾਂ ਦਾ। ਠੀਕ ਚੱਲਦਾ ਹੁਣ? ਪਰ ਤੈਨੂੰ ਤਾਂ ਆਉਂਦਾ ਨਹੀਂ ਆਉਂਦਾ।
ਆਉਂਦਾ, ਮਾੜਾ ਮੋਟਾ ਆਉਂਦਾ।
ਸਿੱਖ ਜੇਗਾ ਹਨਾ? ਸਿਖਾ ਦਈਏ? ਜੀ ਕਰਦਾ ਸਿੱਖਣ ਨੂੰ?
ਮਾੜਾ ਮੋਟਾ ਤਾਂ ਆਉਂਦਾ ਹੀ ਆ। ਉੱਥੇ ਵੀ ਚਲਾਇਆ ਸੀ ਕੱਚੇ 'ਚ।
ਹਾਂ, ਤੇ ਚੱਲਦੇ ਆਂ ਬਟਾਰੀ, ਬਟਾਰੀ ਚੱਲ ਕੇ ਮਿਲਦੇ ਆਂ ਸਾਰਿਆਂ ਨੂੰ। ਇਹਨੂੰ ਵੀ ਧਵਾਉਣਾ ਰਾਣੀ ਸੁੰਦਰਾ ਨੂੰ, ਦੂਜੀ ਨੂੰ ਵੀ। ਟਾਈਮ ਹੀ ਨਹੀਂ ਲੱਗਦਾ ਹਨਾ, ਬਿਜੀ ਬਹੁਤ ਆ ਸ਼ਡਿਊਲ। ਲੋ ਵੀ ਪਹੁੰਚ ਗਏ ਸੀ ਆਪਾਂ ਬਟਾਰੀ ਤੇ ਆਟੋਮੈਟਿਕ ਲਾਤਾ। ਲਾਈਟ ਭੱਜ ਗਈ ਆ 12 ਵਜੇ, ਹੁਣੀ ਭੱਜੀ ਹਾਲੇ 1-2 ਮਿੰਟ ਹੋਇਆ। ਤੇ ਪਾਣੀ ਤਾਂ ਪੂਰਾ ਕਿਆਰਿਆਂ 'ਚ, ਆਪਾਂ ਮੀਂਹ ਕਰਕੇ ਆਟੋਮੈਟਿਕ ਬੰਦ ਕਰ ਗਏ ਸੀ ਤੇ ਪਾਣੀ ਐਨ ਪੂਰਾ ਦੇਖੋ। ਚੌਲ ਵੀ ਐਨ ਪੂਰੇ ਵਧੀਆ ਖੜੇ ਆ, ਤੁਰ ਪਏ ਜਦੀ ਮੌਸਮ ਸਹੀ ਕਰਕੇ। ਤੇ ਆ ਦੇ ਵੱਡੇ ਕਿਆਰੇ 'ਚ ਵੀ ਪਾਣੀ ਪੂਰਾ। ਗੰਨੇ ਤੇ ਵੀ ਸਪਰੇਅ ਕਰ ਗਏ ਸੀਗੇ ਬੰਦੇ, ਥੋੜਾ ਜਿਹਾ ਗੰਨਾ ਐਤਕੀ ਆ ਕੱਖਾਂ ਇਹ 'ਚ ਥੋੜੇ ਜਿਹੇ ਜ਼ਿਆਦੇ ਆ, ਉਹ ਆ ਜਾਣਾ ਲੋਟ, ਕਿਤੇ ਕਿਤੇ ਹੀ ਆ ਵੱਡਾ ਬੂਝਾ। ਤੇ ਹੁਣ ਚੱਲੇ ਆ ਉੱਥੇ ਜਿੱਥੇ 3630 ਟਰੈਕਟਰ ਲੈ ਕੇ ਗਿਆ ਛੋਟਾ ਆਪਣਾ। ਦੇਖਦੇ ਆ ਉੱਥੇ ਜਾ ਕੇ ਵੀ ਧੋਂਦੇ ਅੱਜ ਕਿ ਨਹੀਂ। ਕਹਿੰਦਾ, ਉਹ ਕਹਿੰਦਾ ਫੋਨ ਆਇਆ ਸੀ ਵੀ ਭੀੜ ਬਹੁਤ ਆ, ਕਿਉਂਕਿ Season ਸਾਰਿਆਂ ਦਾ ਹੀ ਮੁੱਕਿਆ, ਟਰੈਕਟਰ ਗੱਡੀਆਂ ਲੋਕ ਧਵਾਈ ਜਾਂਦੇ ਆ। ਇੱਕ ਮੀਂਹ ਪਿਆ ਹੋਇਆ ਸੀ, ਤਾਂ ਕਰਕੇ ਲੋਕਾਂ ਨੇ ਪਹਿਲਾਂ ਧਵਾਈਆਂ ਨਹੀਂ। ਤੇ ਚੱਲਦੇ ਆ ਉੱਥੇ, ਮੋਟਰ ਦਾ ਆਟੋਮੈਟਿਕ ਲਾਤਾ ਤੇ ਉੱਥੇ ਚੱਲ ਕੇ ਮਿਲਦੇ ਆ ਫਿਰ ਸਾਰਿਆਂ ਨੂੰ, ਕਿ ਨਹੀਂ ਵੀ? ਹਾਂਜੀ। ਹੈ ਬੜਾ ਖੁਸ਼ ਆ। ਜਾਂਦੀ ਆ 100 ਤੇ। ਲੋ ਵੀ ਆ ਗਏ ਸੀਗੇ ਸਰਵਿਸ ਸਟੇਸ਼ਨ ਤੇ, ਤੇ 3630 ਟਰੈਕਟਰ ਤਾਂ ਇਹਨਾਂ ਨੇ ਧੋਤਾ ਤੇ ਹੁਣ 56 ਵੀ ਚਾੜਿਆ ਹੋਇਆ ਉੱਪਰ। ਮੈਂ ਲਿਆਇਆ 5500 ਟਰੈਕਟਰ ਘਰੋਂ ਜਾ ਕੇ ਤੇ ਹੁਣ ਇਹਨੂੰ ਘਰੇ ਖੜਾ ਆਵਾਂਗੇ ਤੇ ਮੈਸੀ ਦੇ ਦਿਆਂ, ਨਹੀਂ ਅੱਜ ਮੈਸੀ ਧਵਾ ਦਿੰਦੇ ਆ, ਮੈਸੀ ਲੈ ਆਉਨੇ ਆ। ਦੇਖਦੇ ਆ ਚੱਲ। ਲਓ ਵੀ 3630 ਨੂੰ ਘਰੇ ਲੈ ਕੇ ਜਾਂਦੇ ਆ, ਦੇਖਦੇ ਆ ਜੇ ਮੌਸਮ ਠੀਕ ਰਿਹਾ ਫੇਰ ਆਪਾਂ ਮੈਸੀ ਟਰੈਕਟਰ ਲੈ ਆਵਾਂਗੇ। ਫਿਰ 3600 ਤੇ ਅਰਜਨ ਇੱਕ ਦਿਨ ਇਕੱਠੇ ਧਵਾ ਲਾਂਗੇ। ਤੇ ਬਾਈ ਉਹ ਟਰੈਕਟਰ ਵੀ ਚਲਾਇਆ ਮੈਂ ਜੱਗੇ ਬੌਸ ਵਾਲਾ, ਜਿਹੜਾ 3630 ਆਪਾਂ ਕਰਾਏ ਨੇ, ਇਹਦੇ ਤੇ ਉਹਦੇ ਚ ਜ਼ਮੀਨ ਅਸਮਾਨ ਦਾ ਫਰਕ ਆ। ਜਿਵੇਂ ਇਹ ਬਾਈ ਇਹਦਾ ਊਂ ਹੀ ਦਬ ਜੇ ਜਾਂਦੇ ਆ, ਚੱਲ ਜੇ ਦੇਖੀ ਉਹਦੇ ਕੰਪੈਰੀਜ਼ਨ ਜ਼ੋਰ ਬਹੁਤ ਲਾਉਂਦੇ ਨੇ ਟਰੈਕਟਰ, ਪਰ ਉਹਦੇ ਕੰਪੈਰੀਜ਼ਨ ਊਂ ਹੀ ਦਬ ਜਾਂਦੇ ਨੇ। ਤੇ ਦੇਖਦੇ ਆ ਹੁਣ ਵੀ ਇਹ ਕਰਾਈਏ ਕਿ ਨਾ ਕਰਾਈਏ। ਲਓ ਵੀ ਕੱਢ ਲਿਆ ਮੈਸੀ ਤੇ ਲੈ ਕੇ ਚੱਲਿਆ ਉੱਥੇ। ਮੌਸਮ ਤਾਂ ਥੋੜਾ ਜਿਹਾ ਖਰਾਬ ਹੀ ਆ, ਕਿਤੇ ਧੁੱਪ ਨਿਕਲ ਆਉਂਦੀ ਆ, ਕਿਤੇ ਮੀਂਹ ਵਾਲਾ ਮੌਸਮ ਜਿਹਾ ਹੋ ਜਾਂਦਾ। ਮੈਂ ਹੁਣ ਦੇਖੀ ਜਾਊ, ਧਵਾ ਦਿੰਨੇ ਆ। ਤੇ ਨਾਲ ਸਵੇਰ ਦਾ ਆਪਣੇ ਨਾਲ ਹੀ ਫਿਰਦਾ ਇਹ। ਕਹਿੰਦਾ ਆਹ ਟਰੈਕਟਰ ਵਧੀਆ ਲੱਗਿਆ ਮੈਨੂੰ। ਵਧੀਆ ਲੱਗਿਆ? ਕੀ ਵਧੀਆ ਲੱਗਿਆ ਇਹਦੇ ਚ?
ਭਾਰ ਤਾਂ ਬੜਾ ਇਹ।
ਛੋਟਾ ਜਿਹਾ ਵੀ ਆ ਨਾ।
ਮੈਨੂੰ ਦੇ ਦੇ ਚਲਾਉਣ ਨੂੰ।
ਹੈਂ?
ਮੈਨੂੰ ਦੇ ਦੇ ਚਲਾਉਣ ਨੂੰ।
ਕਹਿੰਦਾ ਛੋਟਾ ਜਿਹਾ ਤਾਂ ਮੈਨੂੰ ਦੇ ਦੇ ਖੇਡਣ ਨੂੰ। ਤੇ ਚੱਲਦੇ ਆ ਹੁਣ ਉੱਥੇ, ਤੇ ਉੱਥੇ ਚੱਲ ਕੇ ਮਿਲਦੇ ਆ ਸਾਰਿਆਂ ਨੂੰ। ਦੇਖੋ ਰਾਕਟ ਯਾਰ, ਰਾਕਟ ਇਹ। ਭਾ ਚੈੱਕ ਕਰਾਉਣੇ ਆ ਤੁਹਾਨੂੰ ਇਹਦੀ, ਹਲੇ ਰੇਸ ਰੂਸ ਜਮਾ ਹੀ ਨਹੀਂ ਖੋਲੀ ਹੋਈ। ਪਿਕਅਪ ਦੇਖਿਓ ਨਾਲੇ। ਹਲੇ ਵੀ 400 ਚੱਕਰ ਮੀਟਰ ਤੇ ਰਹਿੰਦਾ, 500 ਜਦੋਂ ਖੋਲਦਾ। ਹੁਣ ਇਹ 45 ਤੇ ਜਾਂਦਾ, ਫਿਰ ਉਦੋਂ 50 ਤੋਂ ਉੱਪਰ ਜਾਊ, 60 ਸੁੱਟ ਤੇ ਬੜੇ ਆਰਾਮ ਨਾਲ। ਉਹ ਵੀ ਇਹਨਾਂ ਨੇ 5620 ਵੀ ਧੋਤਾ ਸੀਗਾ ਤੇ ਮੈਸੀ ਵੀ ਉੱਪਰ ਚਾੜਿਆ ਹੋਇਆ 5500 ਵੀ। ਤੇ ਜਦ ਨੂੰ ਮੈਂ 5620 ਖੜਾ ਕੇ ਆਉਣਾ ਤੇ ਫਿਰ ਉਹ ਲੈ ਚੱਲਾਂਗੇ ਟਰੈਕਟਰ।
ਬਈ ਟਰੈਕਟਰ ਧਵਾ ਲਿਆਂਦੇ ਸੀ ਅੱਜ, ਚਾਰ ਧਵਾਤੇ ਆਪਾਂ, ਰਹਿ ਗਏ ਤਿੰਨ, ਦੋ ਟਰੈਕਟਰ। ਤੇ ਮੈਸੀ ਧਵਾ ਕੇ ਉਰੇ ਲਾਤਾ ਤੇ 5500, 5620 ਤੇ 3630 ਤਿੰਨੇ ਉਰੇ ਲਾਤੇ। ਤੇ ਦੇਖਦੇ ਆਂ ਜੇ ਇੱਕ ਵਾਰੀ ਕੱਢਾਂਗੇ ਸ਼ਾਇਦ, ਜੇ ਪਲਾਉ ਛੱਡ ਕੇ ਆਉਣੇ ਪਏ ਮੁੱਲਾਂਪੁਰ ਸ਼ਕਤੀਮਾਨ ਵਾਲਿਆਂ ਦੇ, ਕੰਮ ਕਰਾਉਣਾ ਪਲਾਵਾਂ ਦਾ, ਉਦੋਂ ਬਾਅਦ ਚ ਤਾਂ ਫਿਰ ਚੌਲਾਂ ਮੌਕੇ ਛੱਡਾਂਗੇ, ਕੱਢਾਂਗੇ। ਤੇ ਇੱਕ ਵਾਰੀ ਸਵੇਰੇ ਪਾਣੀ ਮਾਰ ਦਾਂਗੇ ਜਿੱਥੇ ਮਾੜੀ ਮੋਟੀ ਮਿੱਟੀ ਆ। ਤੇ ਇਹ ਕਹਿੰਦਾ ਮੇਰੇ ਨਾਲ ਬੈਟ ਬਾਲ ਖੇਡੋ, ਹੁਣ ਇਹਦੇ ਨਾਲ ਬੈਟ ਬਾਲ ਖੇਡਦੇ ਆ। ਤੇ ਇਹਦੀ ਪੈਪ ਬਦਲਾਂਗੇ ਜਲਦ ਆਪਾਂ, ਸੀਟੀਆਂ ਮਰਵਾਵਾਂਗੇ। ਦੇਖਦੇ ਆ ਮੈਸੀ ਦੇ ਬੰਪਰ ਵੀ ਲਵਾਉਣਾ। ਤੇ ਹੁਣ ਕੇਰਾਂ ਟਰੈਕਟਰ ਅੰਦਰ ਕਰਤੇ, 3600 ਹੋ ਖੜਾ, 3600 ਤੇ ਅਰਜਨ ਦੇ ਚੱਕੇ ਸਾਫ਼ ਕਰਾ ਕੇ ਉਦੋਂ ਬਾਅਦ ਚ ਧਵਾਵਾਂਗੇ। ਅਰਜਨ ਹੋ ਚੱਲਦਾ, ਰੂਟਾਵੇਟਰ ਨਾਲ ਵਾਹੁੰਦੇ ਆ। ਤੇ ਬਾਕੀ ਇਹਨਾਂ ਦੋਨਾਂ ਟਰੈਕਟਰਾਂ ਦੇ ਚੱਕੇ ਸਾਫ਼ ਕਰਾ ਕੇ ਜਿਹੜੇ ਕੱਦੂ ਚ ਚੱਲਿਆ, ਉਦੋਂ ਬਾਅਦ ਚ ਧਵਾ ਦਾਂਗੇ। ਇਹਦੀ ਸਰਵਿਸ ਵੀ ਕਰਾਉਣੀ ਆ। ਤੇ ਬਾਕੀ ਕਰਤੇ ਅੰਦਰ, ਰਹਿ ਗਏ ਦੋ ਟਰੈਕਟਰ, ਇਹ ਵੀ ਧਵਾ ਦਾਂਗੇ। ਪ੍ਰੀਤ ਆਪਣਾ ਲਿਬੜਿਆ ਹੀ ਨਹੀਂ ਸੀਗਾ, ਉਹ ਖੜਾ ਹੀ ਆ। ਤੇ ਉਹ ਆਪਾਂ ਬਾਕੀ ਦੇਖਦੇ ਆ, ਹੁਣ ਖੇਡਦੇ ਆ, ਫਿਰ ਮਿਲਦੇ ਆ ਸਾਰਿਆਂ ਨੂੰ। ਲਓ ਵੀ ਮਿੱਤਰੋ, ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਤੇ ਅੱਜ ਆ ਜਿੱਥੇ ਪੱਠੇ ਬੀਜੇ ਸੀਗੇ, ਪੱਠੇ ਵੱਢਤੇ ਸੀ ਬੰਦਿਆਂ ਨੇ ਕੱਲ ਸਾਰੇ, ਰਾਤ ਨੂੰ ਫਿਰ ਤਵੀਆਂ ਨਾਲ ਵਾਹ ਕੇ ਤੇ ਇਹ 'ਚ ਪਾਣੀ ਛੱਡਤਾ ਸੀ। ਤੇ ਇਹ 'ਚ ਆਪਾਂ ਲਾਉਣੀ ਆ ਬਾਸਮਤੀ 1509 ਤੇ ਪਨੀਰੀ ਹੋਈ ਆਪਾਂ ਲੈ ਆਏ ਸੀ। ਤੇ ਅੱਜ ਹੁਣ ਕੱਦੂ ਕਰਨ ਲੱਗੇ ਹੋਏ ਆ ਅਰਜਨ ਨਾਲ। ਤੇ ਕੱਦੂ ਕਰਕੇ ਇਹਦਾ ਬਾਅਦ ਚੋਂ ਮਗਰ ਪਨੀਰੀ ਵਾਲਾ ਰਹਿ ਜੂਗਾ ਕਿੱਲਾ ਸਵਾ ਕਿੱਲਾ, ਤੇ ਇੱਧਰ ਬੀਜੀ ਸੀ ਪਨੀਰੀ, ਉਹ ਰਹਿ ਜੂਗਾ 2 ਵਿੱਘੇ ਥਾਂ। ਤੇ 1.5 ਕੁ ਕਿੱਲਾ ਮੰਨੋ ਆਪਣਾ ਸਾਰਾ ਪਨੀਰੀ ਵਾਲਾ, 1.5 1.75 ਕਿੱਲੇ ਪਨੀਰੀ ਵਾਲਾ ਰਹਿ ਜੂ ਇਦੂੰ ਬਾਅਦ ਚ। ਇਹ ਵੀ ਅੱਜ ਕੱਲ੍ਹ ਚ ਨਿਬੇੜ ਦੇਣਾ ਆਪਾਂ। ਬਸ ਥੋੜੇ ਜਿਹੇ ਡਾਲ ਲਾਉਣੇ ਆ, ਤਾਂ ਕਰਕੇ ਰੋਕਿਆ ਹੋਇਆ, ਪਨੀਰੀ ਪੱਟਦੇ ਆ ਬੰਦੇ। ਤੇ ਕਰਦੇ ਆ ਅਰਜਨ ਦਾ ਕੱਦੂ, ਫਿਰ ਮਿਲਦੇ ਆ। ਬਸ ਕੱਦੂ ਕਰ ਲਈਏ ਕੇਰਾਂ। ਕੇਰਾਂ ਆਪਾਂ ਫੇਰਤਾ ਇਹਦੇ ਚ ਰੂਟਾਵੇਟਰ, ਤੇ ਹੁਣ ਦੂਜੀ ਵਾਰੀ ਛੋਟੇ ਲੋਟ ਨੂੰ ਫੇਰਨ ਲੱਗੇ ਹੋਏ ਆ। ਥੋੜਾ ਜਿਹਾ ਟਰੈਕਟਰ ਢਲੀਆਂ ਮਾਰਦਾ, ਮੈਂ ਤਾਂ ਚਲਾਇਆ ਹੀ ਇੱਕ ਦੋ ਵਾਰੀ ਆ ਕੱਦੂ ਚ। ਟਾਇਰ ਇਹਦੇ ਬਾਹਰ ਨੇ ਨਾ ਮਗਰਲੇ, ਆਪਾਂ ਅੰਦਰ ਨਹੀਂ ਕੀਤੇ, ਰੂਟਾਵੇਟਰ ਪੂਰਾ ਪੂਰਾ ਆਉਂਦਾ। ਦੇਖਦੇ ਆ, ਨਹੀਂ ਗਾਹਾਂ ਨੂੰ ਟਾਇਰ ਅੰਦਰ ਕਰ ਦਾਂਗੇ, ਨਹੀਂ ਫਿਰ ਝੋਟੇ ਲਈ ਰੂਟਾਵੇਟਰ ਹੀ ਨਵਾਂ ਲਿਆਵਾਂਗੇ, 10 ਫੁੱਟਾ ਜਾਂ 9 ਫੁੱਟਾ। ਤੇ ਜੰਗੀ ਅੰਕਲ ਲੱਗ ਗਿਆ ਮਗਰੀ ਫੱਟਾਂ ਚਾੜਨ। ਬਸ ਨਿਬੜ ਜਾਣਾ ਕੰਮ। ਦੇਖਦੇ ਆ, ਅੱਜ ਇੱਕ ਹਾਲੈਂਡ ਦੇ ਆਪਾਂ ਚੱਕੇ ਸਾਫ਼ ਕਰਾ ਦਿੰਨੇ ਆ ਮੂਹਰਲੇ। ਮੈਂ ਲਾਇਆ ਸੀ ਫੋਨ, ਉਹ ਕਹਿੰਦਾ ਲੈ ਆਇਓ, ਫਿਰ ਪਨੀਰੀ ਵਾਲੇ ਦੇ ਕਰਕੇ ਇਹਦੇ ਵੀ ਕਰਾ ਦਾਂਗੇ, ਨਾਲੇ ਧਵਾ ਦਾਂਗੇ ਟਰੈਕਟਰ ਨੂੰ। ਬੰਦ ਰੇਸ ਤੇ ਜੇ ਚੱਲੀ ਜਾਂਦਾ 1200-1300 ਚੱਕਰ ਤੇ, ਤੀਜਾ ਲੋ ਲਾਇਆ ਹੋਇਆ ਮੇਰਾ। ਇਹ ਤੇ ਕਿਹੜਾ ਬਾਹਲਾ ਜ਼ੋਰ ਲੱਗਦਾ।
ਕਿਉਂਕਿ ਪਹਿਲਾਂ ਆਪਾਂ ਡੂੰਘਾ ਫੇਰਤਾ ਸੀਗਾ ਰੱਖ ਕੇ ਪਹਿਲੀ ਵਾਰੀ, ਹੁਣ ਦੂਜੀ ਵਾਰੀ ਓਸਾ ਜਿਹਾ ਹੀ ਫੇਰਨਾ, ਝਲੀਆਂ ਜਿਹੀਆਂ ਵੀ ਨਾ ਪੈਣ। ਲੋ ਬਈ, ਉਹ ਕਿਆਰੇ ਦਾ ਤਾਂ ਆਪਾਂ ਕੱਦੂ ਕਰਤਾ ਸੀਗਾ ਸਵੇਰੇ, ਤੇ ਬੰਦੇ ਆ ਗਏ ਸੀਗੇ ਚੌਲ ਲਾਉਣ। ਅੱਧੇ ਬੰਦੇ ਤਾਂ ਇਹਨਾਂ ਦੇ ਚਲੇ ਗਏ, ਹੁਣ ਚਾਰ ਪੰਜ ਕੁ ਨੇ ਇਹ। ਤੇ ਇੱਥੇ ਤੁਹਾਨੂੰ ਦੱਸਿਆ ਵੀ ਬਾਸਮਤੀ ਲਾਉਣੀ ਆ। ਤੇ ਦੂਆ ਚ ਰਹਿ ਗਿਆ ਉਹ ਕਿਆਰਾ, ਥੋੜ੍ਹੀ ਜਿਹੀ ਉਹ ਪਨੀਰੀ ਹਲੇ ਛੋਟੀ ਆ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹਦਾ ਵੀ ਕੱਦੂ ਕਰਕੇ ਕੰਮ ਨਿਬੇੜ ਦੇਣਾ ਤੇ ਫਿਰ ਅਰਜਨ ਧੋ ਦੇਣਾ ਇਹ, ਫਿਰ ਚੱਕੇ ਵੀ ਸਾਫ਼ ਕਰਾ ਦੇਣੇ ਆ ਦੋਨਾਂ ਦੇ। ਤੇ ਬਾਕੀ ਟਰੈਕਟਰ ਆਪਣੇ ਅੰਦਰ ਖੜੇ ਆ। ਤੇ ਬਾਕੀ ਟਰੈਕਟਰ ਆਪਣੇ ਆਹ ਖੜੇ ਆ, 3600 ਨਾਲ ਕੱਲ੍ਹ ਵਾਹਿਆ ਸੀ ਤਵੀਆਂ ਨਾਲ। ਤੇ ਇਹ ਰਹਿੰਦਾ ਧਵਾਉਣਾ ਤੇ ਅਰਜਨ ਰਹਿੰਦਾ। ਗੱਡੀਆਂ ਕੰਨੀ ਵੀ ਨਹੀਂ ਹੋਇਆ ਗਿਆ Season ਕਰਕੇ, ਇਹ ਵੀ ਧਵਾਉਣ ਵਾਲੀਆਂ ਨੇ। ਇੱਕ ਮੀਂਹ ਮੂੰਹ ਦੇ ਮੌਸਮ ਆ, ਇੱਕ ਆਹ ਖੜੀ ਆ, ਇੱਕ ਉਹ ਖੜੀ ਆ। ਤੇ ਇਹ ਵੀ ਦੋਨੇ, ਇੱਕ ਆਪਣੇ ਬੁਲਟ ਦੋਨੇ ਅੰਦਰ ਖੜੇ ਆ, ਉਹ ਵੀ ਨਹੀਂ ਚਲਾ ਹੋਏ, ਉਹ ਵੀ ਕੱਢਦੇ ਆ ਦੋਨੇ ਬੁਲਟ। ਤੇ ਦੋਨੇ ਹੀ ਅੰਦਰ ਲਾਏ ਹੋਏ ਆ, ਇੱਕ ਕਰਾਂਗੇ ਸਟਾਰਟ। ਤੇ ਤਿੰਨ ਟਰੈਕਟਰ ਉਰੇ ਲਾਤੇ ਸੀ, ਹਲੇ ਢਕੇ ਨਹੀਂ ਹੈਗੇ। ਤੇ ਅੱਜ ਮੀਂਹ ਪਿਆ ਈ। ਤੇ ਦੇਖਦੇ ਆ ਇਹਨਾਂ ਨੂੰ ਵੀ ਧਵਾਉਣੇ ਆ, ਚੱਕੇ ਵੀ ਸਾਫ਼ ਕਰਾਉਣੇ ਆ ਇਹਨਾਂ ਦੇ। ਮੈਸੀ ਉਹ ਖੜਾ। ਤੇ ਇਹ ਬਾਕੀ ਸਾਰੇ ਟਰੈਕਟਰਾਂ ਦੀ ਸਰਵਿਸ ਸਾਰਿਆਂ ਦੀ ਹੋਈ ਹੋਈ ਆ, ਕੇਰਾਂ ਵਾ ਧਵਾ ਕੇ ਚੱਕੇ ਹੀ ਸਾਫ਼ ਕਰਾਉਣੇ ਆ। ਤੇ ਹੁਣ ਮੈਨੂੰ ਕੰਮ ਆ ਮਾੜਾ ਜਿਹਾ, ਆਪਾਂ ਚੱਲਦੇ ਆ। ਤੇ ਆਹ ਵਲੌਗ ਆਪਾਂ ਉਰੇ ਹੀ ਸਮਾਪਤ ਕਰਦੇ ਆ। ਮਿਲਦੇ ਆ ਸਭ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਵਲੌਗ ਸਭ ਨੂੰ ਵਧੀਆ ਲੱਗਿਆ ਹੋਊਗਾ। ਧੰਨਵਾਦ।